ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਮੈਂ ਇਹ ਵੀਡੀਓ ਉਹਨਾਂ ਲੋਕਾਂ ਲਈ ਪਾ ਰਿਹਾ ਜਿਹੜੇ ਨਾ ਸਾਡੇ ਖਿਲਾਫ ਸੰਦੀਪ ਦੇ ਕੇਸ ਬਾਰੇ ਕੁਛ ਵੀ ਆ, ਫੇਸਬੁੱਕ 'ਤੇ ਤੇ ਸੋਸ਼ਲ ਮੀਡੀਆ 'ਤੇ ਕੁਛ ਬੋਲ ਰਹੇ ਆ, ਕੋਈ ਕੁਛ ਪਾ ਰਿਹਾ, ਕੋਈ ਕੁਛ ਪਾ ਰਿਹਾ, ਠੀਕ ਨੀ? ਕੋਈ ਕਿਸੇ ਨੂੰ ਕਹਿ ਰਿਹਾ ਦੋਗਲਾ ਬੰਦਾ ਨਿਕਲਿਆ, ਉਹ ਨਿਕਲਿਆ, ਦੋਗਲੇ ਤੁਸੀਂ ਨਿਕਲੇ ਆ। ਜਦੋਂ ਭਲਵਾਨ ਜਿੰਦਾ ਸੀ, ਉਹਨਾਂ ਦਾ ਭਰਾ ਭਰਾ ਆ। ਜਦੋਂ ਉਹ ਇਸ ਦੁਨੀਆ ਚਲੇ ਗਿਆ ਨਾ, ਤੁਸੀਂ ਤਾਂ ਕਦੀ ਉਹਦੇ ਪਰਿਵਾਰ ਬਾਰੇ ਹੈਂ ਜਾਂ ਉਹਦੀ ਇਨਸਾਫ ਵਾਸਤੇ ਇੱਕ ਪੋਸਟ ਨਹੀਂ ਪਾਈ। ਤੇ ਅੱਜ ਜਿਹੜੇ ਸਾਡੇ ਨਾਲ ਮੋਢੇ ਮੋਢੇ ਲਾ ਕੇ ਖੜ੍ਹੇ ਆ, ਤੇ ਤੁਸੀਂ ਹੁਣ ਉਹਨਾਂ ਨੂੰ ਭੰਡ ਰਹੇ ਆ, ਉਹ ਬੰਦਾ ਇੱਦਾਂ ਆ, ਬੰਦਾ ਇੱਦਾਂ ਆ। ਸਾਡੀ ਅੱਜ ਜੋ ਵੀ ਸੰਦੀਪ ਹੈਲਪ ਕੇਸ ਵਿੱਚ ਸਾਡਾ ਅੰਕਲ ਬੋਸ ਬਲਜੀਤ ਸੰਧੂ ਕਰ ਰਿਹਾ ਪੂਰੀ। ਜਦੋਂ ਸੰਦੀਪ ਇਸ ਦੁਨੀਆ ਗਿਆ ਆ, ਉਹ ਸਾਨੂੰ ਪਤਾ ਅਸੀਂ ਉਹ ਟਾਈਮ ਕਿੱਦਾਂ ਕੱਢਿਆ ਤੇ ਹੁਣ ਉਹ ਟਾਈਮ ਕਿੱਦਾਂ ਕੱਢ ਰਹੇ ਆ, ਅਸੀਂ ਕਿੰਨਾ ਸਟਰਗਲ ਕੀਤਾ ਤੇ ਕਿੰਨਾ ਕਰ ਰਹੇ ਆ। ਪਰ ਸਾਡੇ ਆਹ ਟਾਈਮ ਵਿੱਚ ਇੱਕ ਬੰਦਾ ਸਾਡੇ ਨਾਲ ਖੜ੍ਹਾ, ਜਿਹੜਾ ਕੇਸ ਵਿੱਚ ਵੀ ਸਾਡੀ ਹੈਲਪ ਕਰ ਰਿਹਾ ਪੂਰੀ, ਸਾਨੂੰ ਹੌਸਲਾ ਦੇ ਰਿਹਾ, ਉਹ ਅੰਕਲ ਬਲਜੀਤ ਸੰਧੂ ਆ। ਤੁਹਾਨੂੰ ਕੋਈ ਦੱਸਣ ਦੀ ਲੋੜ ਨਹੀਂ ਵੀ ਅੰਕਲ ਵੀ ਆਹ ਕਰ ਰਿਹਾ, ਆਹ ਕਰ ਰਿਹਾ। ਤੁਸੀਂ ਲੋਕਾਂ ਨੂੰ ਭੜਕਾ ਰਹੇ ਆ। ਉਹ ਸਾਨੂੰ ਪਤਾ, ਸੰਦੀਪ ਪਰਿਵਾਰ ਨੂੰ ਪਤਾ ਆ। ਜੇ ਅੰਕਲ ਕਿਹਾ ਮੇਰਾ ਸੰਦੀਪ ਮੇਰਾ ਪੁੱਤ ਨਾ, ਉਹਨੇ ਪੁੱਤ ਬਣਾਇਆ ਵੀ ਆ, ਤੇ ਆਪਣਾ ਪੁੱਤ ਆਪਣਾ ਫਰਜ਼ ਵੀ ਪੂਰਾ ਨਿਭਾ ਰਿਹਾ। ਅੱਜ ਤੀਕ ਨਾ ਅਸੀਂ ਪੂਰੇ ਸੰਦੀਪ ਫੈਮਿਲੀ, ਅਸੀਂ ਅੰਕਲ 'ਤੇ ਅੱਖਾਂ ਮੀਟ ਕੇ ਯਕੀਨ ਕਰਦੇ ਹਾਂ। ਨਹੀਂ ਤੇ ਬਾਕੀ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਭਰਾਵਾਂ ਨੂੰ, ਜਿੰਨੇ ਸੰਦੀਪ ਨੂੰ ਚਾਹਣ ਵਾਲੇ, ਜਿੰਨੇ ਫੈਨ ਆ, ਤੁਸੀਂ ਸਾਡਾ ਸਾਥ ਦਿਓ ਜਿੱਦਾਂ ਪਹਿਲਾਂ ਦਿੱਤਾ ਆ। ਉਹ ਤੁਹਾਡਾ ਵੀ ਸਾਥ ਤੁਸੀਂ ਦਿੰਦੇ, ਸਾਨੂੰ ਬਹੁਤ ਹੌਸਲਾ ਮਿਲਦਾ ਆ। ਇਹ ਜਿਹੜੇ ਕੁੱਤੇ ਭੌਂਕਦੇ ਆ, ਇਹਨਾਂ ਭੌਂਕੀ ਜਾਂਦੇ ਆ, ਸਾਨੂੰ ਕੋਈ ਪਰਵਾਹ ਨਹੀਂ ਇਹਨਾਂ ਗੱਲਾਂ ਦੀ। ਪਰ ਮੈਂ ਇਹ ਵੀਡੀਓ ਰਾਹੀਂ ਦੱਸਣਾ ਚਾਹੁੰਦਾ ਹਾਂ, ਤੁਸੀਂ ਜੋ ਮਰਜ਼ੀ ਪਾਈ ਜਾਓ, ਜੋ ਮਰਜ਼ੀ ਲਿਖੀ ਜਾਓ, ਠੀਕ ਆ। ਇਹ ਸਾਨੂੰ ਪਤਾ ਆ, ਸੰਦੀਪ ਸਾਰੇ ਪਰਿਵਾਰ ਨੂੰ ਪਤਾ ਆ ਵੀ ਕੌਣ ਬੰਦਾ ਕੀ ਕਰ ਰਿਹਾ। ਅਸੀਂ ਤਾਂ ਅੱਜ ਤੀਕ ਨਾ ਅੰਕਲ ਦੇ, ਬਲਜੀਤ ਸੰਧੂ ਦੇ ਅਸੀਂ ਅੱਖਾਂ ਮੀਟ ਕੇ ਯਕੀਨ ਕਰਦੇ ਹਾਂ, ਜਿੰਨਾ ਉਹ ਬੰਦਾ ਸਾਨੂੰ ਹੌਸਲਾ ਦੇ ਰਿਹਾ ਤੇ ਨਾਲ ਆਪ ਟੈਨਸ਼ਨ ਲੈ ਕੇ ਆਪਣਾ ਟਾਈਮ ਕੱਢ ਕੇ ਸਾਡਾ ਨਾਲ ਇੰਡੀਆ ਜਾਂਦਾ ਆ, ਹਰੇਕ ਥਾਂ ਬੰਦਾ ਖੜ੍ਹਾ ਆ। ਚਲੋ ਹੋਰ ਵੀ ਕਲੱਬਾਂ ਵਾਲੇ ਆ, ਮੈਟਰੋ ਵਾਲੇ ਆ, ਵੈਨਕੂਵਰ ਵਾਲੇ, ਇੱਥੇ ਇੰਗਲੈਂਡ ਤੋਂ ਆ, ਜਿਹੜੇ ਭਲਵਾਨ ਪਹਿਲਾਂ ਵੀ ਖੜ੍ਹੇ ਸੀ ਤੇ ਅੱਜ ਵੀ ਖੜ੍ਹੇ ਆ, ਅੱਜ ਉਹ ਸਾਡੀ ਹੈਲਪ ਕਰ ਰਹੇ ਆ। ਤੇ ਤੁਸੀਂ ਨਾ, ਤੁਹਾਨੂੰ ਦੱਸਣ ਦੀ ਲੋੜ ਨਹੀਂ ਕਿ ਤੁਸੀਂ ਫੇਸਬੁੱਕ ਪਾਓ, ਉਹਦੇ ਅੰਕਲ ਅਸੀਂ ਬਦਨਾਮ ਕਰ ਦਾਂਗੇ।
ਤੇ ਮੈਂ ਸਾਰੇ ਭਰਾਵਾਂ ਨੂੰ ਅਪੀਲ ਕਰਦਾ, ਜਿੰਨੇ ਭਰਾ ਚਾਹੁਣ ਵਾਲੇ ਆ ਫੈਨ, ਤੁਸੀਂ ਸਾਡਾ ਸਾਥ ਦਿਓ ਇੱਦਾਂ ਤੇ ਇਹਨਾਂ ਦੀ ਨਾ ਕਰੋ ਪਰਵਾਹ, ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਕਦੀ ਕੁਛ ਲਿਖ ਰਹੇ, ਕਦੀ ਕੁਛ ਲਿਖ ਰਹੇ ਆ। ਸਾਨੂੰ ਪਤਾ ਅੰਕਲ ਸਾਡੇ ਕੀ ਕਰ ਰਿਹਾ। ਇਹਦੀ ਪਿੱਛੇ ਇਹਨਾਂ ਕੈਨੇਡਾ ਕਾਨਫਰੰਸ ਕੀਤੀ ਸੀ, ਉਹਦਾ ਮੈਂ ਅੱਜ ਜਵਾਬ ਦਿੰਦਾ ਆ। ਕਹਿੰਦੇ ਇਹ ਦੇਖੋ ਗੱਡੀ ਲੈ ਲਿਓ, ਉਹ ਆ ਗੱਡੀ ਅੰਕਲ ਨੇ ਜੋ ਹੋਰ ਕਲੱਬਾਂ ਵਾਲੇ ਜਿਹੜੇ ਜਿੰਨੇ ਵੀ ਆ, ਇੰਗਲੈਂਡ ਤੋਂ ਵੀ, ਕੈਨੇਡਾ ਤੋਂ, ਸਾਰੇ ਉਹਨਾਂ ਦੇ ਭਰਾਵਾਂ ਨੇ ਉਹ ਗੱਡੀ ਤਾਂ ਬਹੁਤ ਛੋਟੀ ਕਰਤੀ ਆ। ਇੰਨਾ ਉਹਨਾਂ ਬੱਚਿਆਂ, ਭਰਾਵਾਂ ਦੇ ਬੱਚਿਆਂ ਵਾਸਤੇ ਕੀਤਾ, ਉਹਦੇ ਕੀਤਾ ਪਰਿਵਾਰ ਵਾਸਤੇ, ਅੱਜ ਵੀ ਕਰ ਰਹੇ ਆ। ਤੁਸੀਂ ਜੇ ਜ਼ਿੰਦਗੀ ਸੋਚਿਆ ਹੋਊ ਵੀ ਅੰਕਲ ਵੀ ਜਾਂ ਜਿਹਦੇ ਭਰਾ ਅੱਜ ਵੀ ਖੜ੍ਹੇ ਨਾਲ ਵੀ ਇੰਨਾ ਕਰ ਸਕਦੇ ਆ। ਤੇ ਸਾਨੂੰ ਪਤਾ, ਸੰਦੀਪ ਸਾਰੇ ਪਤਾ ਪਰਿਵਾਰ ਨੂੰ ਵੀ ਸਾਡੇ ਲਈ ਕੀ ਕਰ ਰਹੇ ਆ। ਤੇ ਮੈਂ ਸਾਰੇ ਭਰਾਵਾਂ ਨੂੰ ਅਪੀਲ ਕਰਦਾ, ਜਿੰਨੇ ਸੰਦੀਪ ਚਾਹੁਣ ਵਾਲੇ ਆ, ਤੁਸੀਂ ਜਿੱਦਾਂ ਪਹਿਲਾਂ ਸਾਥ ਦਿੱਤਾ, ਇੱਦਾਂ ਸਾਡੇ ਸਾਥ ਦੇਵੋ, ਤਾਂ ਕਿ ਆਪਾਂ ਆਪਣੇ ਭਰਾ ਦਾ ਇਨਸਾਫ ਲੈ ਸਕੀਏ। ਧੰਨਵਾਦ ਜੀ।